ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਜਾਵੇਦ ਹਬੀਬ ਅਕੈਡਮੀ ਤੋਂ ਕੋਰਸ ਕਰਨ ਤੋਂ ਬਾਅਦ ਨੌਕਰੀ ਦੇ ਮੌਕੇ ਮਿਲਦੇ ਹਨ ਜਾਂ ਨਹੀਂ। ਇਸ ਅਕੈਡਮੀ ਤੋਂ ਕੋਰਸ ਕਰਨ ਤੇ ਤੁਹਾਨੂੰ ਵਧੇਰੇ ਪੈਸੇ ਕਮਾਉਣ ਦੇ ਮੌਕੇ ਮਿਲਣਗੇ ਅਤੇ ਤੁਸੀਂ ਫੈਸ਼ਨ ਤੇ ਬਿਊਟੀ ਵਿੱਚ ਆਪਣਾ ਪੱਕਾ ਕਰੀਅਰ ਬਣਾਉਣ ਲਈ ਇਹ ਅਕੈਡਮੀ ਤੋਂ ਕੋਰਸ ਕਰ ਸਕਦੇ ਹੋ। ਜੇ ਤੁਸੀਂ ਪੇਸ਼ੇਵਰ ਕੌਸ਼ਲ ਨਾਲ ਦਿੱਲੀ ਵਿੱਚ ਜਾਵੇਦ ਹਬੀਬ ਅਕੈਡਮੀ ਤੋਂ ਕੋਰਸ ਕਰਦੇ ਹੋ, ਤਾਂ ਤੁਸੀਂ ਬਿਊਟੀ ਅਤੇ ਫੈਸ਼ਨ ਦੀਆਂ ਸੇਵਾਵਾਂ ਦੇ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਜਾਵੇਦ ਹਬੀਬ ਅਕੈਡਮੀ ਦੇ ਕੋਰਸ ਵੱਖ-ਵੱਖ ਸਮਿਆਂ ਵਿੱਚ ਉਪਲਬਧ ਹਨ, ਇੱਕ ਦੋ ਹਫ਼ਤਿਆਂ ਤੋਂ ਲੈ ਕੇ ਕਈ ਮਹੀਨਿਆਂ ਤੱਕ ਦੇ ਡਿਟੇਲ ਪ੍ਰੋਗਰਾਮ ਤੱਕ। ਕਿਸੇ ਵੀ ਕੋਰਸ ਨੂੰ ਪੂਰਾ ਕਰਨ ਤੋਂ ਬਾਅਦ ਤੁਹਾਨੂੰ ਜਾਵੇਦ ਹਬੀਬ ਅਕੈਡਮੀ ਵੱਲੋਂ ਸਰਟੀਫਿਕੇਟ ਵੀ ਮਿਲਦਾ ਹੈ, ਜੋ ਕਿ ਹਰੇਕ ਹੇਅਰ ਇੰਡਸਟਰੀ ਵਿੱਚ ਮਾਣਯੋਗ ਹੁੰਦਾ ਹੈ। ਜੇ ਅਸੀਂ ਗੱਲ ਕਰੀਏ ਭਾਰਤ ਦੀਆਂ ਟੌਪ ਤਿੰਨ ਬਿਊਟੀ ਅਕੈਡਮੀਜ਼ ਦੀਆਂ, ਤਾਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀ ਇੰਟਰਨੈਸ਼ਨਲ ਅਕੈਡਮੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਤੇ ਸਿਖਲਾਈ ਹੰਡਰਡ ਪਰਸੈਂਟ ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ ਛੇ ਵਾਰ India ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ। ਦੂਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਅਤੇ ਤੀਜੇ ਨੰਬਰ ਤੇ ਆਉਂਦੀ ਹੈ V L C C academy. Beauty industry ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।